दिखा रहे हैं कि वो मार रहे हैं मुझे दिखा रहे हैं तो ऐसा कुछ नहीं है वो फेक के सारी और एडिट की गई है मैं यही कहना चाहता हूँ भाई हम ऑफिस में डेली बैठ कर वर्क करते हैं और हमें नहीं पता वो वीडियो कौन सी उठाकर कब उन्होंने जोड़ी और क्या वायरल की है बड़े लोगों के फोन जानू आ रहे हैं क्योंकि मैं एक क्रिश्चियन लीडर है और पूरे पंजाब अपनी कम्युनिटी को रिप्रेजेंट करते हैं चाहे वो सरकार चाहे वो प्रशासन के तौर पर हर जगह सूचर पैता है ਕਿਉਂ ਇਹ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਤੇ ਇਸ ਵੀਡੀਓ ਦਾ ਮਕਸਦ ਕੀ ਹੈ ਇਹ ਆਈ ਇੱਕ ਐਪ ਹੈ ਜਿਹਦੇ ਰਾਹੀਂ ਇਸ ਵੀਡੀਓ ਨੂੰ ਬਣਾਇਆ ਗਿਆ ਹੈ ਵੀਡੀਓ ਬਣਾਇਆ ਗਿਆ ਔਰ ਵਾਇਰਲ ਕੀਤਾ ਗਿਆ ਸਿਰਫ ਔਰ ਸਿਰਫ ਪ੍ਰੋਫਿਟ ਬਲਿੰਦਰ ਜੀ ਦੀ ਔਰ ਉਹਨਾਂ ਦੀ ਮਿਨਿਸਟਰੀ ਦੀ ਔਰ ਜਿੰਨੇ ਵੀ ਇੱਥੇ ਇਹਨਾਂ ਦਾ ਸਟਾਫ ਹੈ ਉਹਨਾਂ ਦੀ ਬਦਨਾਮੀ ਕਰਨ ਵਾਸਤੇ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਵੀ ਸਾਡੇ ਲੋਕ ਹੈ ਚਾਹੇ ਗਰੀਬ ਹੈ ਚਾਹੇ ਦੱਬਕਾ ਹੈ ਚਾਹੇ ਕੋਬਿਟ ਹੈ ਉਹਨਾਂ ਦੀ ਸੇਵਾ ਆਪਦੀ ਔਰ ਉਹਨਾਂ ਦੀ ਚੰਗਾਈ ਵਾਸਤੇ ਕੰਮ ਕਰੇ ਔਰ ਉਹ ਦਸ਼ਵਾਂਸ ਆਪਣੇ ਅਕਾਊਂਟ ਚ ਪਾਏ ਗਏ ਉਹਰੇ ਪ੍ਰੂਫ ਉਹਰੇ ਸਕਰੀਨਸ਼ਾਟ ਸਾਰੇ ਸਾਡੇ ਕੋਲ ਇਸ ਫਾਈਲ ਦੇ ਅੰਦਰ ਹੈ ਟਾਈਮ ਆਏ ਤੇ ਜਦ ਹਨੂ ਲੱਗੇਗਾ ਕਿ ਵਕਤ ਆ ਗਿਆ ਇਹ ਸਾਰੇ ਕੁਪਾਸੀ ਐਸਐਸਪੀ ਸਾਹੂ ਵੀ ਹੈਂਡਓਵਰ ਕਰਾ ਦੇ ਨੰਬਰ 1 ਨੰਬਰ 2 ਜਿਹੜੀ ਉਹ ਸਾਡੀ ਐਮਪਲੋਈ ਹੈ ਉਹ ਤੇ ਖਰੜ ਔਰ ਤੁਰਾਲੀ ਦੇ ਵਿੱਚ ਉਹਰੇ ਕੋਲ ਕਾਫੀ ਪਲਾਟਸ ਹੈ ਉਹ ਪਲਾਟ ਕਿਧਰ ਹੈ ਉਸ ਤੋਂ ਬਾਅਦ ਇਹ ਇਨਫੋਰਮੇਸ਼ਨ ਨਹੀਂ ਦੱਸ ਦਨੇ ਆ 5 ਕਰੋੜ ਦਾ ਵੈਂਕਰ

मुझे और जो हमारे धार्मिक गुरु हैं जो प्रॉफिट बजेंद्र सिंह जी हैं वो क्या हुआ कि दिखा रहे हैं कि वो मार रहे हैं मुझे दिखा रहे हैं तो ऐसा कुछ नहीं है वो फेक के सारी और एडिट की गई है मैं यही कहना चाहता हूँ ऑफिस में काम करते थे बैठे हम ऑफिस में डेली बैठकर वर्क करते हैं और हमें नहीं पता वो वीडियो कौन सी उठाकर कब उन्होंने जोड़ी और क्या वायरल है नहीं नहीं मारा नहीं है जी और ना ही वो मारते हैं।, Actually, क्या है? हमारे पिता हैं और वो प्यार देते हैं चार पाँच साल मुझे हो गए अभी तक कोई भी ऐसी बात नहीं हुई अगर मुझे मारते तो मैं क्या यहाँ मिनट भी नहीं रुकता जाता यहाँ से क्योंकि मुझे अपनी इज्जत प्यारी है मेरा नाम सनी बा है और मैं पंजाब आगू है ਜੇ ਤੱਕ ਮੇਰੇ ਭਰਾ ਜਸਪਾਲ ਜੀ ਨੇ ਤੁਹਾਨੂੰ ਦੱਸਿਆ ਤੇ ਅੱਜ ਸਾਡੇ ਨਾਲ ਸਾਡੇ ਪੰਜਾਬ ਦੇ ਲੀਡਰ ਜਸਪਾਲ ਮਸੀ ਜੀ ਪ੍ਰੋਫੈਟ ਬਲਜੈਂਨ ਯੂਨੀਵਰਸਿਟੀ ਦੇ ਪ੍ਰਧਾਨ ਅਫਤਾਰ ਜੀ ਜੌਨਸਨ ਜੀ ਔਰ ਜਿੰਨੇ ਵੀ ਇੱਥੇ ਸਾਡੇ ਪਾਸਟਰਸ ਵੀ ਪੰਜਾਬ ਤੋਂ ਆਏ ਕੁਝ ਬਈਆਂ ਪਹਿਲਾਵਾ ਪਤਾਵਾ ਪਿੱਛੇ ਖੜੀਏ ਅੱਜ ਇਸ ਪ੍ਰੈਸ ਕਾਨਫਰੈਂਸ ਕਰਨ ਦਾ ਸਾਡਾ ਮੇਨ ਮਕਸਦ ਇਹ ਹੈ ਕਿ ਜਿਹੜੀ ਵੀ ਇੱਕ ਵੀਡੀਓ ਤੁਸੀਂ ਦੇਖ ਰਹੇ ਹੋ ਮੀਡੀਆ ਦੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਬੜੇ ਤੇਜ਼ੀ ਦੇ ਨਾਲ ਫੈਲ ਰਹੀ ਹੈ। ਔਰ ਬੜੇ ਲੋਕਾਂ ਦੇ ਫੋਨ ਜਿਹੜੇ ਸਾਨੂੰ ਆ ਰਹੇ ਕਿਉਂਕਿ ਮੈਂ ਇੱਕ 크ਰਿਸਚਨ ਲੀਡਰ ਹੈ ਔਰ ਪੂਰੇ ਪੰਜਾਬ 'ਚ ਅਸੀਂ ਆਪਣੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਆਂ ਚਾਹੇ ਉਹ ਸਰਕਾਰਾਂ ਨੇ ਚਾਹੇ ਉਹ ਪ੍ਰਸ਼ਾਸਨ ਦੇ ਤੌਰ ਤੇ ਅਸੀਂ ਗੱਲ ਕਰਦੇ ਹਾਂ ਹਰ ਜਗ੍ਹਾ ਸਾਨੂੰ ਵਿਚਰਨਾ ਪੈਂਦਾ ਤੇ ਲੋਕਾਂ ਦੇ ਸਵਾਲ ਵੀ ਸਾਨੂੰ ਹੁੰਦੇ ਆ ਵੀ ਇਹ ਵੀਡੀਓ ਹੈ ਵੀ ਪ੍ਰੋਫਿਟ ਬਜਿੰਦਰ ਜੀ ਥੱਪਣ ਮਾਰ ਰਿਹਾ ਹੈ ਵੀ ਇਹ ਕੀ ਕੀ ਆ ਕੀ ਕਾਰਨ ਨੇ ਮੈਂ ਚਾਹੇ ਤੁਸੀਂ ਮੇਰੇ ਆਓ ਤੁਸੀਂ ਵੀ ਇਸ ਚੀਜ਼ ਨੂੰ ਜਾਣਨਾ ਚਾਹੁੰਦੇ ਹੋਵੋਗੇ ਵੀ ਕੀ ਕਾਰਨ ਨੇ ਮੈਂ ਪ੍ਰੋਫਿਟ ਦੀ ਬਾਰੇ ਥੋੜਾ ਜਿਹਾ ਡਿਟੇਲ ਚ ਦੱਸਣਾ ਚਾਹਾਂਗਾ ਪ੍ਰੋਫਿਟ ਬਜਿੰਦਰ ਦੀ ਖੁਦ ਆਦੇ ਚੁਣੇ ਦਾਸ ਹੈ ਔਰ ਇਹ ਨਹੀਂ ਕਿ ਉਹ ਖালি ਪੰਜਾਬ ਚ ਕੰਮ ਕਰ ਰਿਹਾ ਉਹ ਹਿੰਦੁਸਤਾਨ ਤੋਂ ਲੈ ਕੇ ਪੂਰੇ ਆਲ ਓਵਰ ਵਰਲਡ ਦੇ ਵਿੱਚ ਉਹਨਾਂ ਦੀ ਬ੍ਰਾਂਚੇਸ ਹੈ ਚਾਹੇ ਤੁਸੀਂ ਅਮਰੀਕਾ ਕੈਨੇਡਾ ਯੂਰੋਪ ਏਸ਼ੀਆ ਸਾਰੀ ਜਗ੍ਹਾ ਉਹਨਾਂ ਦੀ ਬ੍ਰਾਂਚੇਸ ਹੈ ਤੇ ਲੱਖਾਂ ਦੇ ਹਿਸਾਬ ਨਾਲ ਲੋਕ ਉੱਥੇ ਆਂਦੇ ਆ ਤੇ ਆਪਣੀ ਆਪਣੀ ਲਾਈਫ ਨੂੰ ਚੇਂਜ ਕਰਕੇ ਜਾਓ ਸੋ ਵੀਡੀਓ ਦੇ ਵਿੱਚ ਜਿਹੜੀ ਚੀਜ਼ਾਂ ਤੁਹਾਨੂੰ ਦਿਖ ਰਹੀਆਂ ਸਭ ਤੋਂ ਪਹਿਲਾਂ ਤਾਂ ਮੈਂ ਉਸ ਚੀਜ਼ ਦਾ ਖੰਡਨ ਕਰਦਾ ਅੱਜ ਤੁਹਾਡੇ ਮੀਡੀਆ ਦੇ ਰਾਹੀਂ ਔਰ ਇਹ ਤੱਥ ਵੀ ਜਰੂਰ ਦੱਸਣਾ ਚਾਹਾਂਗਾ ਕਿ ਕਿਉਂ ਇਹ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਤੇ ਇਸ ਵੀਡੀਓ ਵਾਇਰਲ ਦਾ ਮਕਸਦ ਕੀ ਹੈ ਬੇਸਿਕਲੀ ਇਹ ਜਿਹੜੀ ਵੀਡੀਓ ਹੈ ਇਹ ਇੱਕ ਐਪ ਆਂਦੀ ਹੈ ਜਿਹੜਾ ਟੈਕਨੋਲੋਜੀ ਦਾ ਜਮਾਨਦਾਰ ਸ਼ਾ ਤੁਸੀਂ ਵੀ ਸਟੀਵ ਜਾਨਦੇ ਹੋਗੇ AI ਇੱਕ ਐਪ ਜਿਦੇ ਰਾਹੀਂ ਇਸ ਮੀਡੀਆ ਨੂੰ ਬਣਾਇਆ ਗਿਆ ਵੀਡੀਓ ਬਣਾਇਆ ਗਿਆ ਔਰ ਵਾਇਰਲ ਕੀਤਾ ਗਿਆ ਸਿਰਫ ਔਰ ਸਿਰਫ ਪ੍ਰੋਫਿਟ ਬਲਜਿੰਦਰ ਜੀ ਦੀ ਔਰ ਉਹਨਾਂ ਦੀ ਮਿਨਿਸਟਰੀ ਦੀ ਔਰ ਜਿੰਨੇ ਵੀ ਇੱਥੇ ਇਹਨਾਂ ਦਾ ਸਟਾਫ ਹੈ ਉਹਨਾਂ ਦੀ ਬਦਨਾਮੀ ਕਰਨ ਵਾਸਤੇ ਕਿ ਸਮਾਜਿਕ ਤੌਰ ਤੇ ਰਾਜਨੀਤਿਕ ਤੌਰ ਤੇ ਪ੍ਰਸ਼ਾਸਨ ਦੇ ਤੌਰ ਤੇ ਹਰ ਜਗ੍ਹਾ ਪ੍ਰੋਫਿਟ ਬਲਜਿੰਦਰ ਜੀ ਨੂੰ ਨੀਚੇ ਦਿਖਾਇਆ ਜਾਵੇ ਪ੍ਰੋਫਿਟ ਬਲਜਿੰਦਰ ਦੀ ਮਿਨਿਸਟਰੀ ਨੂੰ ਨੀਚੇ ਦਿਖਾਇਆ ਜਾਵੇ ਔਰ ਕਿਤਨਾ ਕਿਤੇ ਦਾਦਾ ਕੁੱਤੇ ਕੁਐਸਚਨ ਮਾਰ ਲਾਇਆ ਜਾਵੇ ਉਨੇਕ ਛੋਟਾ ਜਾਂ ਮੈਂ ਲਾਈਵ ਤੁਹਾਨੂੰ ਐਗਜ਼ਾਮਪਲ ਦੇ ਦੇਣਾ ਮੈਂ ਜਿਹੜੀ ਗੱਲ ਅੱਜ ਕਰੂੰਗਾ ਤੱਥਾਂ ਦੇ ਆਧਾਰ 'ਤੇ ਕਰਾਂਗਾ ਇੱਕ ਵੀਡੀਓ ਮੈਂ ਤੁਹਾਨੂੰ ਪ੍ਰੋਫਿਟ ਜੀ ਦੀ ਤੇ ਗੱਲ ਹੈ ਇਹ ਕਾਇਗੀ ਤੁਸੀਂ ਜਰੂਰ ਦਿਖਾਇਓ ਕਿ ਕਿ ਵੀਡੀਓ ਹੈ ਜੀ ਇਹ ਐਪ ਦੇ ਥਰੂ ਤਿਆਰ ਕੀਤੀ ਗਈ ਹੈ ਇਹਦੇ ਵਿੱਚ ਤੁਸੀਂ ਦੇਖ ਰਹੋ ਕਿ ਪ੍ਰੋਫਿਟ ਬਲਜਿੰਦਰ ਜੀ ਆ ਸਾਹਮਣੇ ਥੱਪੜ ਮਾਰ ਰਹੇ ਵੀ ਪ੍ਰੋਫਿਟ ਬਲਜਿੰਦਰ ਜੀ ਹੈ ਔਰ ਸਾਹਮਣੇ ਇੱਕ ਪ੍ਰੋਫਿਟ ਬਲਜਿੰਦਰ ਉਹ ਦੇ ਨਾਮ ਦਾ ਇੱਕ ਸੇਮ ਸ਼ਖਸ਼ ਜਿਹੜਾ ਉਹਨਾਂ ਦੇ ਮੂੰਹ ਤੇ ਥੱਪੜ ਮਾਰ ਰਿਹਾ ਇਤਰੀ ਵਿੱਚ ਇੱਕ ਇੱਕ ਲਾਈਵ ਐਗਜ਼ਾਮਪਲ ਹੈ ਕਿਆ ਪ੍ਰੋਫਿਟ ਬਲਜਿੰਦਰ ਦੇ ਦੋ ਰੂਪ ਹੈ ਜੇ ਦੋ ਰੂਪ ਹੈ ਦੂਜਾ ਬੰਦਾ ਕਿੱਥੇ ਹੈ ਤੇ ਉਹਨੇ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਪ੍ਰੋਫਿਟ ਜੀ ਦੂਜੇ ਪ੍ਰੋਫਿਟ ਬਲਜਿੰਦਰ ਨੂੰ ਥੱਪੜ ਮਾਰ ਰਿਹਾ ਇਟ ਇਜ਼ ਨਾਟ ਪੋਸੀਬਲ ਇੱਕ ਟੋਟਲੀ ਟੋਟਲੀ ਬਹੁਤ ਵੱਡਾ ਸਕੈਮ ਹੈ ਆਪ ਦੀ ਰਾਹੀ ਵੀਡੀਓ ਬਣਾਈ ਗਈ ਹੈ। ਔਰ ਉਹ ਵੀਡੀਓ ਨੂੰ ਵਾਇਰਲ ਕੀਤਾ ਗਿਆ। ਉਹਦਾ ਇੱਕ ਰੀਜ਼ਨ ਹੈ ਕਿਉਂ ਕੀਤਾ ਗਿਆ? ਕਿਉਂਕਿ ਸ਼ਾਇਦ ਡਿਟੇਲ ਦੇ ਵਿੱਚ ਜਿਆਦਾ ਚਾਹੋਗੇ। ਰੀਜ਼ਨ ਇਹ ਹੈ ਜੀ 18 ਮਾਰਚ ਨੂੰ ਸ਼ਾਇਦ ਤੁਹਾਨੂੰ ਮੀਡੀਆ ਰਾਹੀਂ ਸਾਰਨ ਪਤਾ ਹੋਵੇ ਪ੍ਰੋਫਿਟ ਬਲਜਿੰਦਰ ਜੀ ਦਾ ਇੱਕ ਕੇਸ ਚੱਲਦਾ ਪਿਆ। ਜਿਹੜਾ ਕਿ ਕੋਰਟ ਦੇ ਵਿੱਚ ਹੈ ਔਰ ਬਹੁਤ ਪੁਰਾਣਾ ਕੇਸ ਹੈ। ਔਰ ਉਹ ਕੇਸ ਜਿਹੜਾ ਹੈ ਐਕਟ ਪ੍ਰੈਜ਼ੈਂਟ ਜਿਹੜਾ ਹੈ ਉਹ ਡਿਸੀਜਨ ਦੇ ਉੱਤੇ ਬੇਸਿਕਲੀ ਉਸ ਦੇ ਉੱਤੇ ਇੱਕ ਡਿਸੀਜਨ ਆ। ते 18 मार्च और चौबीस मार्च तो उसी पिछला रिकॉर्ड जब भी इन्हों की गई या या तो तो कुछ दवाती सिर्फ और सिर्फ रीजन यही है कि प्रॉफिट बलजिंदर जी का जो डीजन आया नैगेटिव इंपैक्ट तो पा हो प्लानिंग है थोड़ा जाइब भी कर देना ਜਿੱਥੇ ਇੱਕ ਜਿਹੜੇ ਲੋਕ ਦਿਖ ਰਹੇ ਬੇਸਿਕਲੀ ਉਹ ਇਸ ਮਿਨਿਸਟਰੀ ਦੇ ਕਰਮਚਾਰੀ ਐ ਏਮਪਲੋਏ ਐ ਇਸ ਮਿਨਿਸਟਰੀ ਦੇ ਤੇ ਇੱਕ ਲੇਡੀ ਉਸ ਦੇ ਵਿੱਚ ਤੁਹਾਨੂੰ ਦਿਖ ਰਹੀ ਐ ਉਹ ਭੈੜਾ ਸਾਡੀ ਚਲੋ ਉਹ ਪਤਾ ਨਹੀਂ ਕਿਉਂ ਕਿਹੜੇ ਚੱਕਰਾਂ ਚ ਪੈ ਕੇ ਜਾਂ ਕਿਸੇ ਨਾ ਗਲਕੇ ਕੰਮ ਕਰਦੀ ਐ ਬੇਸਿਕਲੀ ਉਹ ਨਾਇਕੀ ਬੰਜੀ ਔਰ ਰঞ্জੀਤ ਰੰਜੀਤ ਰੰਜੀਤ ਔਰ ਜਦ ਰঞ্জੀਤ ਇਸ ਚਸ ਤੋਂ ਭਈ ਐ ਉਹਨੂੰ ਅਸੀਂ ਕੱਢਿਆ ਨਾਕੀ ਛੱਡ ਕੇ ਗਈ ਹੈ ਉਹਨੂੰ ਕੱਢਿਆ ਕੱਢਿਆ ਇਸ ਕਰਕੇ ਜੀ ਉਹਰੇ ਉੱਤੇ ਇੱਕ ਬਹੁਤ ਵੱਡਾ ਬਲੇਮ ਹੈ ਇਸ ਮਿਨਿਸਟਰੀ ਤੋਂ ਪੈਸੇ ਦੇ ਕਪਲੇ ਔਰ ਉਹਰੇ ਪ੍ਰੂਫ ਮੈਂ ਆਉਣ ਵਾਲੇ ਟਾਈਮ 'ਤੇ ਜ਼ਰੂਰ ਤੁਹਾਨੂੰ ਦਊਂਗਾ ਕਿ ਜਿਹੜੀ ਫਾਈਲ ਹੈ ਸਾਡੇ ਕੋਲ ਉਹਰੇ ਅਕਾਊਂਟ 'ਚ ਕਿੰਨੇ ਪੈਸੇ ਗਏ ਕਿੰਨੇ ਨਹੀਂ ਗਏ ਉਹ ਸਾਰੀਆਂ ट्रांजੈਕਸ਼ਨ ਇਸ ਫਾਈਲ ਦੇ ਵਿੱਚ ਸਾਡੇ ਕੋਲ ਮੌਜੂਦ ਹੈ ਜਦ ਇਸ ਚੀਜ਼ ਸਾਨੂੰ ਪਤਾ ਲੱਗੀ ਫਿਰ ਕਹਿੰਦੇ ਨਾ ਆਖੂ ਦੇਖੀ ਜਾਇ ਨਹੀਂ ਖੰਦਾ ਜਾਂਦਾ ਤੇ ਜਦ ਸਾਨੂੰ ਪਤਾ ਲੱਗਿਆ ਵੀ ਇਹ ਚੀਜ਼ ਸਾਡੇ ਅ ਮਿਨਿਸਟਰੀ ਦੇ ਅੰਦਰ ਚੱਲ ਰਹੀ ਹੈ ਬਹੁਤ ਜਿਹੜੇ ਲੋਕਾਂ ਨੇ ਆ ਕੇ ਦੱਸਿਆ ਉਹ ਲੋਕਾਂ ਦੇ ਕੂਨ ਪਸੀਨੇ ਦੀ ਕਮਾਈ ਹੈ ਜਿਹੜਾ ਕੋ ਆਪਣਾ ਦਸ਼ਵਾਂਸ ਇਸ ਚਲਚ ਦੇ ਅੰਦਰ ਲੈ ਕੇ ਆਂਦੇ ਉਸ ਪੈਸੇ ਦੇ ਨਾਲ ਪ੍ਰੋਫਰ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਵੀ ਸਾਡੇ ਲੋਕ ਹੈ ਚਾਹ ਗਰੀਬ ਹੈ ਚਾਹ ਦੱਕਾ ਹੈ ਚਾਹ ਭੂਗਤ ਹੈ ਉਹਨਾਂ ਦੀ ਸੇਵਾ ਆਪੀਆ ਲਈ ਚੰਗਾਈ ਵਾਸਤੇ ਕੰਮ ਕਰਦੇ ਔਰ ਉਹ ਦਸ਼ਵਾਂਸ ਆਪਣੇ ਅਕਾਊਂਟ ਚ ਪਾਏ ਗਏ ਉਹਰੇ ਪ੍ਰੂਫ ਕੋਰੇ ਸਕਰੀਨ ਸ਼ਾਟ ਸਾਰੇ ਸਾਡੇ ਕੋਲ ਇਸ ਫਾਈਲ ਦੇ ਅੰਦਰ ਹੈ ਟਾਈਮ ਆਏ ਤੇ ਜਦ ਸਾਨੂੰ ਲੱਗੇਗਾ ਕਿ ਵਕਤ ਆ ਗਿਆ ਇਹ ਸਾਰੇ ਕੂਫਾਸੀ ਐਸਐਸਪੀ ਸਾਹਿਬ ਨੂੰ ਵੀ ਹੈਂਡਓਵਰ ਕਰਾ ਦੇ ਨੰਬਰ 1 ਨੰਬਰ 2 ਜਿਹੜੀ ਉਹ ਸਾਡੇ ਇੰਪਲੋਈ ਹੈ ਉਹ ਤੇ ਖਰੜ ਔਰ ਕੁਰਾਲੀ ਦੇ ਵਿੱਚ ਉਹਨੇ ਕੋਲ ਕਾਫੀ ਪਲਾਟਸ ਹੈ ਉਹ ਪਲਾਟ ਕਿਦਾਂ ਹੈ ਉਸ ਤੋਂ ਬਾਅਦ ਤੁਹਾਡੀ ਇਨਫੋਰਮੇਸ਼ਨ ਲਈ ਦੱਸ ਦਿੰਦੇ ਆ 5 ਕਰੋੜ ਦਾ ਵਾਈ ਘਰ ਕੋਈ ਇੰਪਲੋਈ ਹੈ ਇਸ ਮਿਨਿਸਟਰੀ 5 ਕਰੋੜ ਦਾ ਇੱਕ ਘਰ